ਨਮਸਕਾਰ ਦੋਸਤੋ, ਮੇਰਾ ਨਾਮ ਡਾਕਟਰ ਮਨੂ ਭਾਰਗਵ ਹੈ। ਅੱਜ ਜਿਸ ਔਸ਼ਧੀ ਦੀ ਗੱਲ ਕਰ ਰਹੇ ਹਾਂ, ਇਹ ਕੈਲਸ਼ੀਅਮ ਦਾ ਖਜ਼ਾਨਾ ਹੈ। ਇਹਦੇ ਅੰਦਰ ਕੈਲਸ਼ੀਅਮ ਬਹੁਤ ਹੀ ਭਰਪੂਰ ਮਾਤਰਾ ਦੇ ਵਿੱਚ ਹੈ। ਡਾਈਟ ਦੇ ਵਿੱਚੋਂ ਸਾਨੂੰ ਕੈਲਸ਼ੀਅਮ ਦੀ ਪੂਰਤੀ ਸਰੀਰ ਨੂੰ ਨਹੀਂ ਹੋ ਪਾਉਂਦੀ, ਇਸ ਕਰਕੇ ਹਰ ਦੂਸਰੇ ਤੀਸਰੇ ਇਨਸਾਨ ਦੇ ਵਿੱਚ ਕੈਲਸ਼ੀਅਮ ਦੀ, ਵਿਟਾਮਿਨ ਡੀ ਦੀ ਕਮੀ ਆ ਰਹੀ ਹੈ। ਉਹਦੇ ਨਾਲ ਸਿੰਪਟਮ ਇਹ ਆਉਂਦੇ ਆ ਕਿ ਬਾਡੀ ਦੇ ਵਿੱਚ ਵੀਕਨੈਸ, ਥਕਾਵਟ, ਦਰਦਾਂ, ਜੁਆਇੰਟਸ ਦੀਆਂ ਪੇਨ, ਇਹ ਸਿੰਪਟਮ ਆਉਂਦੇ ਆ ਔਰ ਉਹਨਾਂ ਨੂੰ ਬਾਹਰੀ ਤੌਰ ਦੇ ਉੱਤੇ ਲੈਣਾ ਪੈਂਦਾ ਕੈਲਸ਼ੀਅਮ। ਉਹ ਫੇਰ ਵੀ ਉਹਦੀ ਐਬਜ਼ੌਰਪਸ਼ਨ ਜਿਹੜੀ ਆ ਬਾਡੀ ਦੇ ਵਿੱਚ, ਉਹ ਇੰਨੀ ਨਹੀਂ ਹੋ ਪਾਉਂਦੀ ਔਰ ਇਹ ਪ੍ਰੋਸੈਸ ਲਗਾਤਾਰ ਕਰਨੀ ਪੈਂਦੀ ਹੈ ਤਾਂ ਕਿਤੇ ਜਾ ਕੇ ਕੈਲਸ਼ੀਅਮ ਪੂਰਾ ਹੁੰਦਾ। ਲੇਕਿਨ ਅੱਜ ਇੱਕ ਘਰ ਦੇ ਵਿੱਚ ਸਿੰਪਲ ਇੱਕ ਔਸ਼ਧੀ ਹੈ ਤੁਹਾਡੇ ਘਰਾਂ ਦੇ ਵਿੱਚ ਪਈ, ਉਹਦਾ ਇਸਤੇਮਾਲ ਕਰਕੇ ਦੇਖੋ। ਉਹਨੂੰ ਮਾਰਕੀਟ ਦੇ ਵਿੱਚੋਂ ਵੀ ਲੈ ਲਓ, ਬਹੁਤ ਥੋੜੇ ਰੇਟ ਦੇ ਵਿੱਚ ਤੁਹਾਨੂੰ ਮਿਲ ਜਾਏਗੀ। ਦੋਸਤੋ, ਇਹਦਾ ਨਾਮ ਹੈਗਾ, ਆਯੁਰਵੇਦ ਦੇ ਵਿੱਚ ਇਹਨੂੰ ਕਪਰਦਿਕਾ ਕਹਿੰਦੇ ਆ ਔਰ ਆਮ ਭਾਸ਼ਾ 'ਚ ਇਹਨੂੰ ਕੌਡੀ ਕਹਿੰਦੇ ਆ। ਕੌਡੀਆਂ ਹੁੰਦੀਆਂ ਆਮ ਅਮੂਮਨ ਮਿਲ ਜਾਂਦੀਆਂ। ਦੂਸਰੇ ਦੇ ਤਿੰਨ ਤਰ੍ਹਾਂ ਦੇ ਟਾਈਪਸ ਹੈਗੇ ਆ, ਲਾਲ ਹੈ, ਪੀਲਾ ਹੈ ਔਰ ਸਫੇਦ ਹੈ। ਇਹਦੇ ਜਿਹੜੇ ਗੁਣ ਧਰਮ ਆ, ਉਹਨਾਂ ਨੂੰ ਸਮਝ ਲਓ। ਇਹ ਦੀਪਨ ਵੀ ਹੈ, ਯਾਨੀ ਭੁੱਖ ਨੂੰ ਲਗਾਏਗੀ ਵੀ, ਥੋੜੀ ਗਰਮ ਵੀ ਹੁੰਦੀ ਹੈ। ਅਗਰ ਵਾਤ ਔਰ ਕਫ ਦੋਸ਼ ਪ੍ਰਕੋਪਿਤ ਹੈਗਾ ਤੇ ਉਹਨੂੰ ਸ਼ਾਂਤ ਕਰੇਗੀ। ਕਿਸੇ ਵੀ ਤਰ੍ਹਾਂ ਦੀ ਪੇਟ ਦੇ ਵਿੱਚ ਦਰਦ ਹੈ, ਸ਼ੂਲ ਹੈ, ਉਹਨੂੰ ਸ਼ਾਂਤ ਕਰੇਗੀ। ਔਰ ਜਿਹੜਾ ਕਸ਼ੈ ਰੋਗ, ਯਾਨੀ ਇਹਨੂੰ ਕਸ਼ੈ ਰੋਗ ਨੂੰ ਤੁਸੀਂ ਟਿਊਬਰਕਲੋਸਿਸ ਸਮਝ ਲਓ, ਚੈਸਟ ਦੀਆਂ ਇਨਫੈਕਸ਼ਨ ਸਮਝ ਲਓ, ਉਹਦੇ ਵਿੱਚ ਬਹੁਤ ਅੱਛਾ ਰੋਲ ਹੈ। ਇਹਦੀ ਇਹਦੀ ਭਸਮ ਬਣਾਉਣ ਦਾ ਇੱਕ ਸੌਖਾ ਜਿਹਾ ਤਰੀਕਾ ਦੱਸ ਦਿੰਦਾ। ਅਗਰ ਤੁਸੀਂ ਮਾਰਕੀਟ ਤੋਂ ਲੈਂਦੇ ਹੋ, ਵੈਲ ਐਂਡ ਗੁੱਡ ਹੈ। ਅਗਰ ਨਹੀਂ ਅਵੇਲੇਬਿਲਟੀ ਹੈ ਮਾਰਕੀਟ ਦੇ ਵਿੱਚ, ਤੁਹਾਨੂੰ ਲੱਗਦਾ ਨਹੀਂ ਮਿਲ ਪਾ ਰਹੀ, ਤਾਂ ਭਸਮ ਤੁਸੀਂ ਵੀ ਤਿਆਰ ਕਰ ਸਕਦੇ ਹੋ, ਕੋਈ ਬਹੁਤ ਲੰਬਾ ਚੌੜਾ ਕੰਮ ਨਹੀਂ ਹੈ। ਬਾਰਾਂ ਘੰਟੇ ਤੱਕ ਇਹਨੂੰ ਕਾਂਜੀ ਜਾਂ ਨਿੰਬੂ ਦੇ ਪਾਣੀ ਦੇ ਵਿੱਚ ਨਾ ਇਹਨੂੰ ਭਿਗੋ ਕੇ ਰੱਖ ਦਿਓ, ਉਹ ਇਹਦਾ ਸ਼ੋਧਨ ਹੋ ਜਾਏਗਾ। ਉਸ ਤੋਂ ਬਾਅਦ ਕੋਲੇ ਦੀ ਅੱਗ ਦੇ ਉੱਤੇ ਨਾ ਇਹਨੂੰ ਰੱਖ ਕੇ ਇਹਨੂੰ ਭਸਮ ਕਰ ਲਓ ਦੋਸਤੋ। ਉਸ ਤੋਂ ਬਾਅਦ ਰਗੜ ਲਓ। ਬਸ ਕੰਡੀਸ਼ਨ ਇਹੀ ਹੈ, ਉਹ ਇਹਨੂੰ ਹੀਟ ਪ੍ਰੋਪਰ ਮਿਲੀ ਹੋਣੀ ਚਾਹੀਦੀ। ਅਗਰ ਇੱਕ ਵਾਰ 'ਚ ਨਹੀਂ ਹੈ ਤਾਂ ਲੰਬੇ ਸਮੇਂ ਤੱਕ ਦੋ ਤਿੰਨ ਵਾਰ ਦੇ ਹੀਟ ਦਵਾ ਦਿਓ। ਵੈਸੇ ਇੱਕ ਵਾਰ ਦੇ ਵਿੱਚ ਹੀਟ ਦੇ ਨਾਲ ਇਹ ਭਸਮ ਬਣ ਜਾਂਦੀ ਹੈ। ਇਹਨੂੰ ਇਸਤੇਮਾਲ ਕਿੱਦਾਂ ਕਰਨਾ, ਕਿਹੜੀ ਕਿਹੜੀ ਪ੍ਰੋਬਲਮ ਦੇ ਵਿੱਚ ਕਿੱਦਾਂ ਕਰਨਾ? ਕੈਲਸ਼ੀਅਮ ਦਾ ਰਿਚ ਸੋਰਸ ਹੈ, ਮੈਂ ਤੁਹਾਨੂੰ ਦੱਸ ਦਿੱਤਾ। ਸ਼ਹਿਦ ਦੇ ਵਿੱਚ ਮਿਕਸ ਕਰਕੇ ਅਹ, ਕਰੀਬ ਦੋ ਗ੍ਰਾਮ ਦੀ ਡੋਜ਼ ਮਾਰਨਿੰਗ ਦੇ ਵਿੱਚ ਚੱਟਣੀ ਸ਼ੁਰੂ ਕਰ ਲਓ ਖਾਲੀ ਪੇਟ। ਦੇਖੋ ਬਾਡੀ ਦੇ ਵਿੱਚ ਚੇਂਜਸ ਆਉਂਦੇ, ਕੈਲਸ਼ੀਅਮ ਬਹੁਤ ਜਲਦੀ ਪੂਰਾ ਹੋਏਗਾ। ਦੋਸਤੋ, ਸੁੱਕੀ ਖਾਂਸੀ, ਬਹੁਤ ਪੇਸ਼ੈਂਟਸ ਕੰਪਲੇਨ ਕਰਦੇ ਉਹਨਾਂ ਨੂੰ ਖਾਂਸੀ ਜਾਂਦੀ ਨਹੀਂ, ਸਾਰੇ ਤਰ੍ਹਾਂ ਦੇ ਕਫ ਸਿਰਪ ਪੀ ਲਏ।
ਦੋ ਰੱਤੀ, ਯਾਨੀ ਕਰੀਬ ਤਿੰਨ ਸੌ ਚੌਂਹਠ ਮਿਲੀਗ੍ਰਾਮ ਦੀ ਮਾਤਰਾ ਦੇ ਵਿੱਚ ਇਹਨੂੰ ਪਾਨ ਦੇ ਵਿੱਚ ਰੱਖ ਕੇ ਇਹਨੂੰ ਪਾਨ ਦੇ ਵਿੱਚ ਰੱਖ ਕੇ ਇਹਨੂੰ ਖਾਣਾ ਸ਼ੁਰੂ ਕਰ ਦਿਓ। ਰੋਜ਼ਾਨਾ ਇੱਕ ਟਾਈਮ ਲੈ ਲਓ। ਦੋਸਤੋ, ਦੋ ਤਿੰਨ ਚਾਰ ਦਿਨ ਲੈਣ ਤੋਂ ਬਾਅਦ ਤੁਹਾਨੂੰ ਲੱਗੇਗਾ ਕਿ ਮੇਰੀ ਖਾਂਸੀ ਬਿਲਕੁਲ ਠੀਕ ਹੋ ਗਈ ਹੈ, ਯਾਨੀ ਇਹ ਚੈਸਟ ਵਾਲੇ ਪਾਰਟ ਦੇ ਵਿੱਚ ਬਹੁਤ ਜਲਦੀ ਰਿਜ਼ਲਟ ਦਿੰਦੀ ਹੈ। ਕਸ਼ੈ ਰੋਗ ਦੇ ਵਿੱਚ, ਯਾਨੀ ਜਿਹੜੇ ਜਿਹਦੇ ਵਿੱਚ ਇਮਿਊਨਿਟੀ ਡਾਊਨ ਹੋ ਜਾਂਦੀ ਹੈ, ਚੈਸਟ ਦੀਆਂ ਇਨਫੈਕਸ਼ਨਸ ਬਹੁਤ ਪ੍ਰੈਵਲੈਂਟ ਹੁੰਦੀਆਂ ਔਰ ਕਿਤੇ ਨਾ ਕਿਤੇ ਬਾਡੀ ਬਹੁਤ ਜ਼ਿਆਦਾ ਵੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਵਿੱਚ ਕੀ ਕੰਮ, ਕਿੱਦਾਂ ਕੰਮ ਕਰਦੀ ਹੈ ਦੋਸਤੋ? ਇਹਨੂੰ ਖਾਲੀ ਪੇਟ ਮੱਖਣ ਦੇ ਵਿੱਚ ਮਿਕਸ ਕਰਕੇ, ਉਹੀ ਦੋ ਗ੍ਰਾਮ ਦੀ ਮਾਤਰਾ ਲੈ ਲਓ, ਖਾਲੀ ਪੇਟ ਮੱਖਣ ਦੇ ਵਿੱਚ ਮਿਕਸ ਕਰਕੇ ਇਹਨੂੰ ਚੱਟ ਲਓ। ਕੁਝ ਦਿਨ ਲਗਾਤਾਰ ਚੱਟੋ, ਸੱਤ ਦਿਨ ਦਾ ਲਗਾਤਾਰ ਇਹ ਕੋਰਸ ਕਰਕੇ ਦੇਖੋ, ਤੁਹਾਨੂੰ ਲੱਗੇਗਾ ਬਾਡੀ ਦੇ ਵਿੱਚ ਇਮਿਊਨਿਟੀ ਵਧਣ ਲੱਗ ਪਈ, ਚੇਂਜਸ ਆਉਣ ਲੱਗ ਪਏ, ਤਾਕਤ ਆਉਣ ਲੱਗ ਪਈ। ਚੈਸਟ ਜਿਹੜੀ ਵੀਕ ਚੈਸਟ ਹੈ, ਸਪੈਸ਼ਲੀ ਉਹਨਾਂ ਲਈ ਜਿਹੜੇ ਕੋਵਿਡ ਦੇ ਪੇਸ਼ੈਂਟ, ਜਿਨ੍ਹਾਂ ਨੂੰ ਕੋਵਿਡ ਹੋ ਕੇ ਹਟਿਆ ਸੀ ਔਰ ਚੈਸਟ ਉਹਨਾਂ ਦੀ ਵੀਕ ਹੋ ਗਈ, ਉਹਨਾਂ 'ਚ ਬਹੁਤ ਅੱਛਾ ਰਿਜ਼ਲਟ ਦੇਗੀ। ਪੇਟ ਦੀ ਕਿਸੇ ਤਰ੍ਹਾਂ ਦੀ ਦਰਦ ਹੈਗੀ ਹੈ, ਉਹਦੇ ਵਿੱਚ ਕਾਲੀ ਮਿਰਚ ਨੂੰ ਮਿਕਸ ਕਰਕੇ ਇਹਨੂੰ ਤੁਸੀਂ ਚੱਟ ਸਕਦੇ ਹੋ। ਕਾਲੀ ਮਿਰਚ ਨੂੰ ਮਿਕਸ ਕਰੋ, ਥੋੜਾ ਨਿੰਬੂ ਨਿਚੋੜ ਲਓ ਔਰ ਕਪਰਦਿਕਾ ਭਸਮ, ਕੌਡੀ ਦੀ ਭਸਮ। ਇਹ ਇਹ ਸਾਰੀਆਂ ਚੀਜ਼ਾਂ ਮੈਂ ਭਸਮ ਵਾਸਤੇ ਦੱਸ ਰਿਹਾ। ਕੱਚੀ ਨਹੀਂ ਖਾਣੀ ਕੌਡੀ ਨੂੰ, ਇਦਾਂ ਪੀਸ ਕੇ ਨਾ ਖਾਇਓ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਇਹ ਕਾਲੀ ਮਿਰਚ, ਨਿੰਬੂ ਦਾ ਰਸ ਔਰ ਕੌਡੀ ਦੀ ਭਸਮ, ਇਹਨੂੰ ਮਿਕਸ ਕਰਕੇ ਚੱਟ ਲਓ। ਪੇਟ ਦੇ ਵਿੱਚ ਬਹੁਤ ਜ਼ਿਆਦਾ ਗੈਸ ਬਣ ਗਈ ਹੈ, ਦਰਦ ਬਹੁਤ ਜ਼ਿਆਦਾ ਹੋ ਰਹੀ ਹੈ ਜਾਂ ਅਲਸਰ ਹੋ ਗਿਆ, ਅਲਸਰ ਦੀ ਪੇਨ ਹੋ ਰਹੀ ਹੈ, ਉਹਦੇ ਵਿੱਚ ਬਹੁਤ ਵਧੀਆ ਕੰਮ ਕਰਦੀ ਹੈ। ਦੂਸਰੀ ਇੱਕ ਪ੍ਰੋਬਲਮ ਹੁੰਦੀ ਹੈ ਸੰਗਰਹਿਣੀ, ਬਾਰ-ਬਾਰ ਬੰਦਾ ਟਾਇਲਟ ਜਾਂਦਾ ਰਹਿੰਦਾ, ਸਾਰੀ ਰਾਤ ਤੁਰਿਆ ਰਹਿੰਦਾ। ਉਹਦੇ ਵਿੱਚ ਕਿੱਦਾਂ ਇਸਤੇਮਾਲ ਕਰਨੀ, ਮੈਂ ਤੁਹਾਨੂੰ ਦੱਸ ਦਿੰਦਾ। ਤਿੰਨ ਗ੍ਰਾਮ ਦੀ, ਯਾਨੀ ਤਿੰਨ ਲਗਭਗ ਤਿੰਨ ਗ੍ਰਾਮ ਤਿੰਨ ਮਾਸ਼ਾ ਦੀ ਜਿਹੜੀ ਮਾਤਰਾ ਆਯੁਰਵੇਦ ਨੇ ਕਹੀ ਹੈ, ਤਿੰਨ ਗ੍ਰਾਮ ਭਸਮ ਹੋਵੇ, ਛੇ ਮਾਸ਼ਾ ਸ਼ਹਿਦ ਹੋਵੇ ਤੇ ਥੋੜਾ ਨਮਕ ਹੋਵੇ, ਇਹਨੂੰ ਮਿਕਸ ਕਰਕੇ ਇਹਨੂੰ ਚੱਟ ਲਓ। ਇਹਨੂੰ ਜਿਨ੍ਹਾਂ ਦਿਨਾਂ ਦੇ ਵਿੱਚ ਯੂਜ਼ ਕਰਨਾ ਆ, ਉਹਨਾਂ ਦਿਨਾਂ ਦੇ ਵਿੱਚ ਚਾਵਲ ਖਾਣੇ ਆ ਉਬਲੇ ਹੋਏ। ਤੁਸੀਂ ਪੰਜ ਤੋਂ ਸੱਤ ਦਿਨ ਇਹਨੂੰ ਇਸਤੇਮਾਲ ਕਰੋ, ਰੋਜ਼ਾਨਾ ਇੱਕ ਡੋਜ਼ ਲੈ ਲਓ ਸਵੇਰ ਨੂੰ, ਤੁਹਾਨੂੰ ਸੱਤ ਦਿਨਾਂ ਦੇ ਵਿੱਚ ਰਿਜ਼ਲਟ ਮਿਲੇਗਾ। ਸੰਗਰੈਣੀ ਨੂੰ ਬਹੁਤ ਜਲਦੀ ਆਰਾਮ ਮਿਲ ਗਿਆ। ਦੋਸਤੋ, ਮੇਰੀ ਵੀਡੀਓ ਚੰਗੀ ਲੱਗੀ ਹੈ ਤਾਂ ਸ਼ੇਅਰ ਕਰਿਓ। ਮੈਂ ਥਰਡ ਆਈ ਦੀ ਟੀਮ ਨੂੰ, ਅਸ਼ਵਨੀ ਸ਼ਰਮਾ ਸਰ ਨੂੰ ਧੰਨਵਾਦ ਕਰਦਾ ਜੋ ਇਹ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਂਦੇ। ਜੈ ਹਿੰਦ, ਨਮਸਕਾਰ।